Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਇਹ ਤਿਆਰੀਆਂ ਸਾਨੂੰ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ। ਕਲਯੁੱਗ ਦਾ ਅੰਤ ਬਿਲਕੁਲ ਨੇੜੇ ਹੀ ਹੈ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਲਯੁੱਗ ਜਿਹੜਾ ਹੈ ਉਹ ਖਤਮ ਹੋਣ ਦੀ ਕਗਾਰ ਤੇ ਹੈ। ਕਲਯੁੱਗ ਨੇ ਬਹੁਤ ਜਲਦ ਹੀ ਖਤਮ ਹੋ ਜਾਣਾ ਹੈ। ਉਹ ਕਿਵੇਂ ਖਤਮ ਹੋਏਗਾ? ਆਪਾਂ ਪਹਿਲਾਂ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਸਨ ਕਿ ਸਾਧ ਸੰਗਤ, ਜੇਕਰ ਗੁਰੂ ਤੋਂ ਵਿਛੜੇ ਹੋਏ ਹਾਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਵਿਛੜੇ ਹੋਏ ਹਾਂ, ਤੇ ਸਾਧ ਸੰਗਤ ਫੇਰ ਸਾਨੂੰ ਕਲਯੁੱਗ ਜਾਪਦਾ ਹੈ, ਜੇਕਰ ਗੁਰੂ ਦੀ ਸਿੱਖਿਆ ਤੋਂ ਦੂਰ ਹਾਂ। ਅੱਜ ਆਪਾਂ ਵੇਖ ਰਹੇ ਹਾਂ ਕਿ ਕਿੰਨਾ ਸਮਾਂ ਜਿਹੜਾ ਹੈ ਉਹ ਖਰਾਬ ਹੈ ਤੇ ਇਸ ਖਰਾਬ ਸਮੇਂ ਦੇ
ਕਿੰਨੇ ਖਰਾਬ ਇਨਸਾਨ, ਕਿੰਨੇ ਭੈੜੇ ਇਨਸਾਨ ਜਿਹੜੇ ਨੇ
ਉਹ ਸਾਨੂੰ ਟੱਕਰ ਰਹੇ ਨੇ, ਕਿੰਨੇ ਭੈੜੇ ਇਨਸਾਨ ਨੇ। ਸਾਧ ਸੰਗਤ, ਇੱਥੇ ਜਾਨਵਰਾਂ ਨੂੰ ਮਾਰ
ਖਾਇਆ ਜਾ ਰਿਹਾ ਹੈ, ਬੰਦਾ ਬੰਦੇ ਦਾ ਵੈਰੀ ਹੈ, ਬੰਦਾ ਬੰਦੇ ਨੂੰ ਇੰਝ
ਵੱਢ ਰਿਹਾ ਜਿਵੇਂ ਆਪਾਂ ਸਬਜ਼ੀਆਂ ਨੂੰ ਵੱਢ ਦਈਏ, ਗਾਜਰ ਮੂਲੀ ਨੂੰ ਵੱਢ ਦਈਏ। ਸਾਧ ਸੰਗਤ, ਇੱਕ ਛੋਟੇ ਛੋਟੇ ਨਫੇ ਨੁਕਸਾਨ ਦੇ ਵਿੱਚ ਛੋਟੇ ਛੋਟੇ ਗੁੱਸੇ ਜਿਹੜੇ ਨੇ ਉਹ ਵੱਡੇ ਵੱਡੇ
ਕੰਮ ਕਰ ਦਿੰਦੇ ਨੇ, ਵੱਡੇ ਵੱਡੇ ਘਰ ਬਰਬਾਦ ਹੋ ਗਏ।
ਇੱਕ ਬੰਦਾ ਬੰਦੇ ਦਾ ਦੁਸ਼ਮਣ ਹੈ। ਤੁਸੀਂ ਵੇਖਿਆ ਨਾ ਕਿਸ ਤਰ੍ਹਾਂ ਸਰਕਾਰ ਕਿਸਾਨਾਂ ਦੀ ਵੈਰੀ ਹੋਈ ਪਈ ਹੈ, ਕਿਸ ਤਰ੍ਹਾਂ ਇੱਕ ਬੰਦਾ ਬੰਦੇ ਦਾ ਵੈਰੀ ਹੈ। ਵੋਟਾਂ ਲੈਣੀਆਂ ਨੇ ਉਦੋਂ ਤੱਕ ਸਭ ਚੰਗੇ ਨੇ ਤੇ ਉਦੋਂ ਤੱਕ ਸਾਧ ਸੰਗਤ ਸਭ ਜਿਹੜੇ ਨੇ ਬਿਲਕੁਲ ਸਾਡੇ ਦੁਸ਼ਮਣ। ਇਹ ਆਪਾਂ ਸਾਰੇ ਵੇਖਦੇ ਹਾਂ। ਇਹ ਸਿਸਟਮ ਕੋਈ ਅੱਜ ਦਾ ਨਹੀਂ ਹੈਗਾ।
ਸਾਡੇ ਲੋਕ ਹੀ ਭੋਲੇ ਨੇ, ਉਹ ਭੁੱਲ ਜਾਂਦੇ ਨੇ ਸਾਰੀਆਂ ਚੀਜ਼ਾਂ।
ਕੀ ਕਰਿਆ ਜਾਏ? ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਸਾਧ ਸੰਗਤ ਕਿ ਇਹਨਾਂ ਸਾਰੀਆਂ
ਚੀਜ਼ਾਂ ਨੂੰ ਸਾਈਡ ਰੱਖ ਕੇ, ਕਿਉਂਕਿ 'ਚ ਅਸੀਂ ਬਹੁਤ ਕੁਝ ਵੇਖਦੇ ਹਾਂ,
ਸੰਸਾਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਇਹ ਗੱਲ ਯਾਦ ਰੱਖਿਓ ਵੀ ਗੁਰੂ ਤੋਂ ਸਮਰੱਥ ਕੋਈ ਹੋਰ ਨਹੀਂ ਹੈਗਾ। ਗੁਰੂ ਸਭ ਤੋਂ ਵੱਡਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਤੋਂ ਮਹਾਨ ਗੁਰੂ ਗ੍ਰੰਥ ਸਾਹਿਬ ਸੱਚੇ
ਨੇ, ਸਭ ਤੋਂ ਮਹਾਨ ਨੇ। ਇਹ ਗੱਲ ਯਾਦ ਰੱਖਿਓ ਵੀ ਮੇਰਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਭ
ਤੋਂ ਵੱਡਾ ਹੈ, ਉਹ ਸਭ ਤੋਂ ਮਹਾਨ ਹੈ। ਉਹ ਕਿਉਂ ਮਹਾਨ ਹੈ? ਕਿਉਂਕਿ ਉਹ ਗੁਰੂ ਹੈ, ਉਹਦੇ ਕੋਲੇ ਹਰ ਇੱਕ ਸਮੱਸਿਆਵਾਂ ਦਾ ਹੱਲ ਹੈ। ਉਹ ਗੁਰੂ ਜਿਹਨੂੰ ਕਦੇ ਵੀ ਅਸੀਂ ਆਪਣੇ ਤੋਂ ਬਾਅਦ ਨਹੀਂ ਵੇਖਾਂਗੇ, ਅਸੀਂ ਇਹ ਨਹੀਂ ਵੇਖਾਂਗੇ ਕਿ ਗੁਰੂ ਅੱਜ ਸੀ ਕੱਲ੍ਹ ਨਹੀਂ ਹੈਗਾ। ਉਹ ਗੁਰੂ ਅੱਜ ਹੈ, ਕੱਲ੍ਹ ਵੀ ਰਹੇਗਾ ਤੇ ਹੈਗਾ ਵੀ ਸੀ। ਅਸੀਂ ਅੱਜ ਹਾਂ, ਇਹ ਨਹੀਂ ਪਤਾ ਕੱਲ੍ਹ ਨੂੰ ਰਹੀਏ ਜਾਂ ਨਾ ਰਹੀਏ। ਉਹ ਇਸ ਕਰਕੇ ਗੁਰੂ ਹੈ। ਦੂਜੀ ਗੱਲ, ਉਹਦੇ ਕੋਲੇ ਹਰ ਸਮੱਸਿਆਵਾਂ ਦਾ ਹੱਲ ਹੈ, ਕਿਉਂਕਿ ਆਪਾਂ ਪੜ੍ਹਦੇ ਹਾਂ ਨਾ, ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਉਹਦੇ ਨਾਲ ਜੋ ਜੁੜ ਜਾਂਦਾ ਹੈ ਉਹਨੂੰ ਪਾਰ ਲੰਘਾ ਦਿੰਦਾ ਹੈ। ਉਹ ਇਸ ਕਰਕੇ ਗੁਰੂ ਹੈ। ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਸਾਧ ਸੰਗਤ ਸਾਨੂੰ ਆਪਣੇ ਅਸੂਲ ਬਿਲਕੁਲ ਸਹੀ ਰੱਖਣੇ ਚਾਹੀਦੇ ਨੇ। ਹਰ ਇੱਕ ਬੰਦਾ ਗੁਰੂ ਅੱਗੇ ਅਰਦਾਸ ਕਰੇ, ਜੋ ਦੁਨਿਆਵੀ ਸਮੱਸਿਆਵਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰੇ। ਇਹ ਆਖੇ ਕਿ ਸਤਿਗੁਰੂ ਕਿਰਪਾ ਕਰਿਓ, ਜਿੱਤ ਬਹੁਤ ਨੇੜੇ ਹੈ, ਸਤਿਗੁਰੂ ਕਿਰਪਾ ਰੱਖਿਓ। ਮੈਨੂੰ ਇਸ ਦੁਨੀਆਦਾਰੀ ਦੇ ਵਿੱਚ ਤਜਰਬਾ ਘੱਟ ਹੋ ਸਕਦਾ ਹੈ, ਪਰ ਇਸ ਦੁਨੀਆਦਾਰੀ ਨੂੰ ਜਿੱਤਣ ਦਾ ਜਿਹੜਾ ਤਜਰਬਾ ਹੈ ਨਾ, ਉਹ ਤੁਹਾਡੇ ਕੋਲ।
ਮੈਨੂੰ ਉਹ ਦੱਸਿਓ।
ਸਤਿਗੁਰੂ ਕਿਰਪਾ ਕਰਿਓ ਤਾਂ ਜੋ ਮੈਂ ਦੁਨੀਆਦਾਰੀ ਨੂੰ ਜਿੱਤ ਸਕਾਂ। ਹੇ ਪਾਤਸ਼ਾਹ, ਇਸ ਦੁਨੀਆਦਾਰੀ ਦੇ ਵਿੱਚ ਮੈਂ ਤੁਹਾਡੇ ਨਾਲ ਜੁੜ ਕੇ ਇਸ ਦੁਨੀਆ
ਨੂੰ ਜਿਹੜਾ ਹੈ ਉਹ
ਬਿਲਕੁਲ ਮੁਕਾਮ ਉਹ ਹਾਸਲ ਕਰ ਸਕਾਂ। ਸਤਿਗੁਰੂ ਐਸੀ ਕਿਰਪਾ ਕਰਿਓ, ਹੇ ਪਾਤਸ਼ਾਹ ਐਸੀ ਮਿਹਰ ਕਰਿਓ ਤਾਂ ਜੋ ਮੈਨੂੰ ਕੋਈ ਸਮੱਸਿਆ ਨਾ ਆਵੇ, ਮੈਨੂੰ ਕੋਈ ਦਰਪੇਸ਼ ਸਮੱਸਿਆ ਨਾ ਆਵੇ। ਹੇ ਸਤਿਗੁਰੂ ਐਸੀ ਕਿਰਪਾ ਕਰਿਓ, ਹੇ ਸਤਿਗੁਰੂ ਜੀ ਐਸੀ ਮਿਹਰ ਕਰਿਓ, ਹੇ ਪਾਤਸ਼ਾਹ ਜੀ ਐਸੀ ਰਹਿਮਤ ਕਰਿਓ। ਇਹ ਆਪਾਂ ਅਰਦਾਸ ਜ਼ਰੂਰ ਕਰੀਏ। ਕਲਯੁੱਗ ਉਦੋਂ ਤੱਕ ਹੈ ਜਦੋਂ ਤੱਕ ਅਸੀਂ ਗੁਰੂ ਕਲਯੁੱਗ ਉਦੋਂ ਮਿੰਟ ਸਕਿੰਟ ਦੇ ਵਿੱਚ ਖਤਮ ਹੋ ਜਾਏਗਾ ਜਦੋਂ ਗੁਰੂ ਨਾਲ ਜੁੜ ਗਏ, ਕਿਉਂਕਿ ਗੁਰੂ ਕੋਲੇ ਤਾਕਤ ਹੈ ਕਲਯੁੱਗ ਨੂੰ ਪਿੱਛੇ ਧੱਕਣ ਦੀ।
ਤੇ ਹੋਇਆਂ।
ਇਹ ਗੱਲ ਕਦੇ ਵੀ ਨਾ ਭੁੱਲਿਓ ਸਾਧ ਸੰਗਤ, ਹਮੇਸ਼ਾ ਯਾਦ ਰੱਖਿਓ ਕਿ ਸਤਿਗੁਰੂ ਮਹਾਨ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਇਹ ਗੱਲ ਯਾਦ ਰੱਖਿਓ। ਗੁਰੂ ਗੋਬਿੰਦ ਸਿੰਘ ਸੱਚੇ
ਪਾਤਸ਼ਾਹ ਜੀ ਨੇ ਮੁਗਲ ਸਲਤਨਤ ਦਾ ਨੱਕ ਮੋੜ ਦਿੱਤਾ ਤੇ
ਸਾਧ ਸੰਗਤ, ਕਲਯੁੱਗ, ਸਤਿਗੁਰ ਕਹਿੰਦੇ ਨੇ ਵੀ ਕਲਯੁੱਗ ਕਿਉਂ? ਕਲਯੁੱਗ ਤੋਂ ਫਤਿਹ ਪ੍ਰਾਪਤ ਕੀਤੀ ਜਾ ਸਕਦੀ ਹੈ ਜਦੋਂ ਗੁਰੂ ਦੇ ਨਾਲ ਜੁੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਤੇ ਚੱਲ ਕੇ ਅਸੀਂ ਆਪਣੇ ਆਪ ਨੂੰ ਸ਼ੁੱਧ ਕਰ ਸਕਦੇ ਹਾਂ। ਤੇ ਕਲਯੁੱਗ ਉਹਨਾਂ ਨੂੰ ਵਿੱਚ ਲੈਂਦਾ ਜਿਹੜੇ ਅਪਵਿੱਤਰ ਨੇ, ਜਾਂ ਕਹਿ ਲਓ ਵੀ ਜਿਹੜੇ ਗੁਰੂ ਤੋਂ ਟੁੱਟੇ ਹੋਏ ਨੇ, ਕਲਯੁੱਗ ਉਹਨਾਂ ਨੂੰ ਆਪਣੀ ਗ੍ਰਿਫਤ ਵਿੱਚ ਕਰਦਾ ਹੈ। ਇਹ ਗੱਲ ਹਮੇਸ਼ਾ ਆਪਣੇ ਧਿਆਨ ਵਿੱਚ ਰੱਖਣੀ ਜ਼ਰੂਰੀ ਹੈ। ਜਿਨ੍ਹਾਂ ਦੇ ਧਿਆਨ ਵਿੱਚ ਇਹ ਗੱਲ ਹੈ ਕਿ ਗੁਰੂ ਸਮਰੱਥ ਹੈ, ਉਹਨਾਂ ਦਾ ਕਲਯੁੱਗ ਕੁਛ ਨਹੀਂ ਵਿਗਾੜ ਸਕਦਾ। ਹਮੇਸ਼ਾ ਸਤਿਗੁਰੂ ਜੀ ਕਿਰਪਾ ਕਰਨ, ਬੇਨਤੀਆਂ ਪ੍ਰਵਾਨ ਕਰਨ।
ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।